ਜੱਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੰਡਾਇਆ 84 ਦਾ ਦੁੱਖ। ਅੱਖਾਂ ਸਾਹਮਣੇ ਸ਼ਹੀਦ ਹੋਏ ਪਰਿਵਾਰ ਦੇ ਪੰਜ ਜੀ। ਤਿੰਨ ਪੁੱਤ, ਧੀ ਤੇ ਪਤੀ ਦੀ ਸ਼ਹੀਦੀ ਵੇਖਣ ਵਾਲੀ ਬੀਬੀ ਨੂੰ ਮਿਲੇ ਜਥੇਦਾਰ। ਜੂਨ ਦਾ ਮਹੀਨਾ ਚੱਲ ਰਿਹਾ ਤੇ ਸਾਰੇ 1984 ਦੇ ਦਰਦ ਨੂੰ ਯਾਦ ਕਰ ਰਹੇ ਨੇ। 1984 ਦੇ ਘੱਲੂਘਾਰੇ ਦੌਰਾਨ ਕਿੰਨੀਆਂ ਹੀ ਮਾਵਾਂ ਦੇ ਪੁੱਤ ਚਲੇ ਗਏ ਅਤੇ ਕਿੰਨੀਆਂ ਹੀ ਪਤਨੀਆਂ ਦੇ ਪਤੀ ਸ਼ਹੀਦ ਹੋ ਗਏ। ਤਾਂ ਹੁਣ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਇੱਕ ਅਜਿਹੀ ਮਾਂ ਅਤੇ ਇੱਕ ਅਜਿਹੀ ਪਤਨੀ ਨੂੰ ਮਿਲੇ ਨੇ, ਜਿਨ੍ਹਾਂ ਨੇ ਆਪਣੇ ਤਿੰਨ ਪੁੱਤ, ਇੱਕ ਧੀ ਅਤੇ ਆਪਣੇ ਪਤੀ ਨੂੰ ਜਿਹੜਾ ਕਿ ਗੁਆ ਦਿੱਤਾ ਸੀ। ਤਾਂ 1984 ਦੇ ਘੱਲੂਘਾਰੇ ਦੌਰਾਨ ਆਪਣੇ ਪਰਿਵਾਰ ਦੇ ਪੰਜ ਜੀ, ਯਾਨੀ ਕਿ ਤਿੰਨ ਪੁੱਤਰ, ਧੀ ਅਤੇ ਪਤੀ ਦੀ ਸ਼ਹੀਦੀ ਆਪਣੀ ਅੱਖਾਂ ਸਾਹਮਣੇ ਵੇਖਣ ਵਾਲੀ ਮਾਤਾ ਗੁਰਜੀਤ ਕੌਰ ਨਾਲ ਜਥੇਦਾਰ ਸਾਹਿਬ ਨੇ ਮੁਲਾਕਾਤ ਕੀਤੀ ਹੈ। ਸ਼ਹੀਦਾਂ ਦੀ ਸ਼ਹਾਦਤ ਅਤੇ ਮਾਤਾ ਜੀ ਦੇ ਸਿੱਖੀ ਪ੍ਰੇਮ ਨੂੰ ਉਹਨਾਂ ਨੇ ਸਿਜਦਾ ਕੀਤਾ ਅਤੇ ਸਰੋਪਾ ਭੇਟ ਕਰਕੇ ਉਹਨਾਂ ਦਾ ਸਨਮਾਨ ਵੀ ਕੀਤਾ ਹੈ।
ਜ਼ਿੰਮੇਵਾਰੀ ਚੁੱਕੀ ਜੀ, ਬਖਸ਼ ਕੇ ਚੜ੍ਹਦੀ ਕਲਾ ਚ ਹਾਂ, ਖੁਸ਼ੀ ਤੰਦਰੁਸਤੀ ਨਾਲ ਪਾਪਾ ਨੇ ਮੈਨੂੰ ਬਲਵਾਨ ਦੇ ਸਨ।
ਅੱਛਾ।
ਬਹੁਤ ਮੈਂ ਕੀ ਫੋਟੋ ਨਹੀਂ ਲਵਾ ਮੈਂ ਫੋਟੋ ਕਿਤੇ ਨਹੀਂ ਆ। ਮੇਰਾ ਵੱਡਾ ਕਾਕਾ ਤਰਲੋਕ ਸਿੰਘ ਜਿਹੜਾ ਹੁਣੇ ਸ਼ਹੀਦ ਹੋਇਆ। ਆ ਮੇਰਾ ਕਸ਼ਮੀਰ ਸਿੰਘ ਜਿਹੜਾ ਦੀਵੇ ਚ ਛਾਲ ਮਾਰੀ ਸੀ।
ਠੀਕ ਹੈ ਜੀ।
ਆਹ ਕਾਕਾ ਮੇਰਾ ਜਿਹੜਾ ਮੇਰੇ ਸਿੰਘਾਂ ਦਾ ਸ਼ਹੀਦ ਹੋਇਆ। ਆਹ ਕਾਕਾ ਜਿਹੜਾ ਸਿੰਘਾਂ ਦਾ ਸ਼ਹੀਦ ਹੋਇਆ। ਆ ਬੇਟੀ ਮੇਰੀ ਕਰਤਾਰ ਕੌਰ ਨਾਲ ਸ਼ਹੀਦ ਹੋਈ।
ਮਾਤਾ ਧੰਨ ਹੋ ਤੁਸੀਂ।
ਉਹ ਤਾਂ ਸਾਨੂੰ ਮੇਰੇ ਤੋਂ ਸੇਵਾ ਲੈ ਜਾ, ਗੁਰੂ ਕਿਰਪਾ ਕਰੇ, ਤੰਦਰੁਸਤੀ ਦੇ ਸੇਵਾ ਲੈ ਜਾ।
ਹਾਂਜੀ।
ਵਿਸ਼ਵਾਸ ਮੇਰੇ ਕਦਮਾਂ ਤੇ, ਮੇਰੀ ਮਨਸ਼ਾ ਦੇ ਗੁਰੂ ਦੇ ਘਰ ਉਹ ਗੁਰੂ ਕਰਨੀ ਤਾਂ ਆਪਣੀ ਮਰਜ਼ੀ ਹੈ, ਮੇਰੀ ਅੱਛਾ ਹੈ, ਮੇਰੀ ਸਵਾਸ ਇੱਥੇ ਹੋ।
ਨਹੀਂ ਨਹੀਂ, ਪਰ ਗੁਰੂ ਪਾਤਸ਼ਾਹ ਬੇਬੇ ਤੁਹਾਡੀ ਅਰਦਾਸ ਜ਼ਰੂਰ ਸੁਣਨਗੇ। ਗੁਰੂ ਸਾਹਿਬ ਕਹਿੰਦੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ।
ਗੁਰੂ ਕਿਰਪਾ ਮੇਰੀ ਜੇਲ ਦਾ
ਮੈਂ ਜਿਹੜੀ ਤੁਹਾਡੀ ਦ੍ਰਿੜਤਾ ਉਹਨੂੰ ਸਿਜਦਾ ਕਰਦਾ। ਤੁਸੀਂ ਗੁਰੂ ਪਾਤਸ਼ਾਹ ਦੇ ਉੱਤੇ ਪੂਰਨ ਭਰੋਸਾ ਰੱਖਿਆ ਔਰ ਰੱਬ ਦੀ ਦਾਤ ਤੁਹਾਡੇ ਪੁੱਤਰ ਧੀ ਰੱਬ ਕੋਲ ਗੁਰੂ ਕੋਲ ਗਈ ਤੇ ਤੁਸੀਂ ਫਿਰ ਵੀ ਉਹਦੇ ਸ਼ੁਕਰਾਨੇ ਕੀਤੇ। ਅੱਛਾ, ਇਹੋ ਜਿਹੀਆਂ ਮਾਵਾਂ ਹਰ ਥਾਂ ਤੇ ਹੋਣ।
ਇਹ ਚੀਜ਼ਾਂ ਨੇ ਉਹਨਾਂ ਨੇ ਜਾਣਾ ਸੀ,
ਹਾਂਜੀ।
ਜੀ ਉਹ ਨਹੀਂ ਜਾਣਦੇ ਤੇ ਜਾਣਾ ਸੀ, ਪਰ ਜੇ ਦੁੱਖ ਸਾਨੂੰ ਪਾਰ ਕਰਦਾ ਉਹ ਹਮੇਸ਼ਾ ਨਹੀਂ ਸੀ। ਜਿਹੜੇ ਗੁਰੂ ਗ੍ਰੰਥ ਸਾਹਿਬ 'ਚ ਬੋਲੀ ਉਹ ਜਿੰਨਾ ਚਿਰ ਸਾਡੀ ਸਵਾਸ ਹੈ ਉਹਨਾਂ ਚਿਰ ਰੜਕਦੀ ਹੈ,
ਬਿਲਕੁਲ।
ਸਾਨੂੰ ਰੜਕਦੀ ਹੈ। ਇਹ ਜਾਣਾ ਚੀਜ਼ ਆਉਣ ਜਾਣਾ ਨਹੀਂ, ਇਹ ਕੁਛ ਕਰਕੇ ਜਾਣਾ ਠੀਕ ਹੈ, ਮਾਵੇਂ ਜਾਂਦੇ ਨੇ
ਹਾਂਜੀ। ਇਹਦੇ ਆਪਣੀ ਭਾਲਣਾ ਸਫਲ ਕਰਕੇ ਗਏ ਨੇ ਜੇ ਸੁਰਖਰੂ ਹੋਏ ਨੇ ਗੁਰੂ ਪਾਤਸ਼ਾਹ ਦੇ ਅੱਗੇ।
ਗੁਰੂ ਕਾ ਸਿੱਖ ਹੋ ਗਿਆ। ਪਰ ਜਿਹੜਾ ਇਸ ਹਲਕਾ ਹੋਇਆ ਨਾ, ਇਹਦਾ ਸਾਨੂੰ ਨਿਆਂ ਕੋਈ ਨਹੀਂ ਮਿਲ ਰਿਹਾ।
ਹਾਂਜੀ।
ਇਹਦਾ ਨਿਆਂ ਮਿਲੇ ਤਾਂ।
ਜਾਂ ਬੇਬੇ ਗੁਰੂ ਪਾਤਸ਼ਾਹ ਨੇ ਆਖਿਆ ਬਾਣੀ ਦੇ ਵਿੱਚ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਏ ਨ ਬੈਠੇ ਸੁੱਤੇ, ਚਾਕਰ ਨਿੰਦਾ ਪਾਇਨ ਕਉ ਰਤ ਪਿਤ ਕੁੱਤੇ ਉਜਟ ਜਾਉ। ਨਿਆਂ ਗੁਰੂ ਕਰੂ, ਗੁਰੂ ਦਾ ਨਿਆਂ ਸੱਚਾ।
ਕੋਈ ਸੱਚਾ ਹੋਵੇ ਕੋਈ।
ਗੁਰੂ ਦੇ ਘਰੋਂ ਕੋਈ ਨਹੀਂ ਬਚ ਸਕਦਾ। ਇਹ ਕਰ ਕਰੇ ਸੋ ਇਹ ਕਰ ਪਾਵੇ। ਇੱਕ ਹੱਥ ਨਾਲ ਬੰਦਾ ਮਾੜਾ ਕੰਮ ਕਰੂ, ਦੂਜੇ ਨਾਲ ਭੁਗਤੇ।
ਅਸੀਂ ਨਾ ਸਿੱਖ ਅੱਖੀਂ ਵੇਖੀ ਭੁਗਤਦਾ।
ਕੋਈ ਨਹੀਂ, ਬਖਸ਼ਿਸ਼ ਬਖਸ਼ਿਸ਼ ਕਰੋ।
ਕਰੇ ਕਿ ਅਸੀਂ ਅੱਖੀਂ ਵੇਖੀ ਜਿਹਨੇ ਕਰਾਇਆ ਹੈ।
ਦੇਖੋ ਮਾਤਾ ਜੀ, ਇੱਕ ਸਮੇਂ ਦੀ ਹਾਕਮ ਕਿੱਥੇ ਆ ਤੇ ਉਹ ਫੌਜ ਦਾ ਵੱਡਾ ਅਫਸਰ ਕਿੱਥੇ ਆ?
ਉਹ ਰੋੜੇ ਦੇ ਉਹਨਾਂ ਦੇ ਨਾਲ ਪਿੱਛੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ report.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.